ਲੁਧਿਆਣਾ ਵਿੱਚ ਸ਼ਰਾਬ ਪੀ ਰਹੇ ਵਿਅਕਤੀ ਦੀ ਮੌਤ ਤੋਂ ਬਾਅਦ ਮਾਮਲਾ ਗਰਮਾ ਜਾਂਦਾ ਹੈ। ਜਿਹਾ ਮਾਮਲਾ ਲੁਧਿਆਣਾ ਦੇ ਨੂਰਾਵਾਲ ਰੋਡ ਸਤ ਸੰਿਆਸ ਨਗਰ ਦਾ ਸਾਹਮਣੇ ਆਉਂਦਾ ਹੈ ਜਿੱਥੇ ਕਿ ਸ਼ਰਾਬ ਪੀਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਜਦਕਿ ਦੋ ਹੋਰ ਗੰਭੀਰ ਰੂਪ ਨਾਲ ਜ਼ਖਮੀ ਨੇ ਪਰਿਵਾਰਕ ਮੈਂਬਰਾਂ ਨੇ ਮੌਤ ਦੇ ਪਿੱਛੇ ਦਾ ਕਾਰਨ ਜ਼ਹਿਰੀਲੀ ਸ਼ਰਾਬ ਤੇ ਸ਼ੱਕ ਜ਼ਾਹਰ ਕਰ ਦਿੱਤਾ। ਦੱਸਦੀ ਕਿ ਜਦ ਪੁਲਿਸ ਨੂੰ ਜ਼ਹਿਰੀਲੀ ਸ਼ਰਾਬ ਦਰਸ਼ਕ ਕੋਆ ਤਾਂ ਪੁਲਿਸ ਦੇ ਵੱਲੋਂ ਇਸ ਸੰਬੰਧੀ ਜਾਂਚ ਕੀਤੀ ਗਈ ਮ੍ਰਿਤਕ ਦੀ ਪਛਾਣ ਸਨਿਆਸਨਗਰ ਨਿਵਾਸੀ 40 ਸਾਲਾ ਰਿੰਗੂ ਦੇ ਰੂਪ ਚੋਈ ਹੈ ਸ਼ਰਾਬ ਪੀਣ ਦੇ ਨਾਲ ਹੋਰ ਤੋਂ ਵਿਅਕਤੀ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਸੀ ਚਰਾਦੀ ਅਜੇ ਪਛਾਣ ਨਹੀਂ ਹੋ ਪਈ ਹੈ ਮ੍ਰਿਤਕ ਦੀ ਭਾਬੀ ਪਾਰੋਂ ਦੱਸਿਆ ਕਿ ਰਿੰਗੂ ਦੋ ਹੋਰ ਲੋਕਾਂ ਦੇ ਨਾਲ ਸਨਿਆਸਨਗਰ ਦੇ ਸਰਕਾਰੀ ਸਕੂਲ ਦੇ ਵਿੱਚ ਖਾਲੀ ਪਲਾਟ 'ਚ ਸ਼ਰਾਬ ਪੀ ਰਿਹਾ ਸੀ ਸ਼ਰਾਬ ਪੀਣ ਤੋਂ ਬਾਅਦ ਇਹਨਾਂ ਨੂੰ ਬੇਹੋਸ਼ ਹੋ ਗਏ ਉਹਨਾਂ ਦੇ ਮੂੰਹ ਤੋਂ ਛੱਕ ਨਿਕਲਨੀ ਸ਼ੁਰੂ ਹੋ ਗਈ ਇੱਕ ਰਾਘੀਰ ਨੇ ਉਹਨਾਂ ਨੂੰ ਘਟਨਾ ਦੀ ਜਾਣਕਾਰੀ ਦਿੱਤੀ ਜਿਸ ਤੋਂ ਬਾਅਦ ਰਿੰਕੂ ਨੂੰ ਦੇਰ ਰਾਤ ਹਸਪਤਾਲ ਲੈ ਕੇ ਆਏ ਡਾਕਟਰਾਂ ਨੇ ਮਤਕ ਉਸਤ ਕਰ ਦਿੱਤਾ ਹੋਰ ਦੋ ਲੋਕਾਂ ਦੇ ਪਰਿਵਾਰਕ ਮੈਂਬਰ ਵਗਭਾਖਤਾ ਆਵਾਜ਼ ਤੇ ਹਸਪਤਾਲ ਚ ਉਹਨਾਂ ਨੂੰ ਲੈ ਕੇ ਗਏ ਨੇ ਰਿੰਕੂ ਦੀ ਕੁਝ ਸਾਲ ਪਹਿਲਾਂ ਹੀ ਪਤਨੀ ਦੀ ਮੌਤ ਹੋ ਚੁੱਕੀ ਹੈ ਉਸ ਦਾ ਇੱਕ ਬੇਟਾ ਤੇ ਦੋ ਭੇਟੀਆਂ ਨੇ ਉਹ ਸ਼ਨੀਵਾਰ ਨੂੰ ਲੋਕਾਂ ਦੇ ਸ਼ਨੀ ਦੇਵਤਾ ਦੇ ਨਾਮ ਤੇ ਦਾਨ ਵਿੱਚ ਤੇਲ ਮੰਗਨ ਦਾ ਕੰਮ ਕਰਦਾ ਪੁਲਿਸ ਕਮਿਸ਼ਨਰ ਸੁਪਨ ਚਰਮਾ ਨੇ ਮੀਡੀਆ ਨੂੰ ਦੱਸਿਆ ਕਿ ਨਕਲੀ ਸ਼ਰਾਬ ਬਣਾਉਣ ਵਿੱਚ ਇਸਤੇਮਾਲ ਹੋਣ ਵਾਲਾ ਮੈਥਨੋਲ ਦੇ ਨਾਲ ਝਗ ਨਹੀਂ ਬੰਦਿਆ ਔਰ ਆ ਕੀ ਆ ਕੀ ਵਿਅਕਤੀ ਦੀ ਮੌਤ ਜ਼ਹਿਰ ਦੇ ਨਾਲ ਹੋਈ ਹੋਵੇਗੀ ਪੋਸਟਮਾਰਟਮ ਰਿਪੋਰਟ ਆਨ ਤੋਂ ਬਾਅਦ ਕਾਰਨ ਦਾ ਪਤਾ ਲੱਗ ਸਕੇਗਾ ਦੱਸ ਦੇ ਕਿ ਇਸ ਮਾਮਲੇ ਦੇ ਵਿੱਚ ਹੁਣ ਇੱਕ ਆਫੀਸ਼ੀਅਲ ਬਾਈਟ ਵੀ ਸਾਹਮਣੇ ਆਈ ਹੈ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਦਾ ਤੁਹਾਨੂੰ ਸੁਣਾ ਦਿੰਨੇ ਆ ਕੀ ਨਾਮ ਆਪਕਾ ਨਾਮ ਆਪਕਾ ਸਾਤੇ ਲਾਇ ਬਟਾ ਕਿ ਆਇਓ ਨੂਰ ਵਾਲੇ ਰੋਡ ਤੇ ਇੰਝ ਆਸ ਲਗੇ ਨੂਰ ਵਾਲੇ ਰੋਡ ਤੋਂ ਆਹ ਸੁਣਾ ਕੀ ਆ ਇਹ ਦਾਰੂ ਪਿੰਡ ਦੇ ਪੈਸੇ ਬਟਾ ਕੌਣ ਇਹ ਤਿੰਨ ਜਣੇ ਤੋਂ ਦੋ ਮੁੰਡੇ ਬਾਜੀਗਰਾਂ ਦੇ ਸੀਗੇ ਇੱਕ ਸਾਡਾ ਪੜਤਦਾ ਹੈ ਸਾਡਾ ਮੁੰਡੇ ਦਾ ਨਾਮ ਮੁੰਡੇ ਦਾ ਨਾਮ ਇੱਕ ਹੋਇਆਗਾ ਕਿੰਨੀ ਉਮਰ ਆਦੀ ਇਹ 40 ਸਾਲ ਦਾ ਹੈ ਕੀ ਕਰਦਾ ਉਹ ਮੰਗਰ ਜਾਂਦਾ ਸ਼ਨੀਵਾਰ ਜਾਂਦਾ ਸੀ ਅਸੀਂ ਸੰਿਆਲੇ ਆ ਗਏ ਉੱਥੇ ਤੇ ਹੁਣ ਸ਼ਰਾਬ ਪੀਣ ਲੱਤ ਹੋਈ ਆ ਹਾਂ ਸ਼ਰਾਬ ਪੀਣ ਨਾਲ ਹੋਈ ਆ ਤਿੰਨੋਂ ਤੇ ਸ਼ਰਾਬ ਨਾਲ ਤਿੰਨੋਂ ਦੇ ਮੁੰਡੇ ਸ਼ਰਾਬ ਸੀ ਅੰਗਰੇਜ਼ੀ ਪਤਾ ਨਹੀਂ ਮੈਂ ਤੇ ਦੇਖੀ ਨੀ ਬੇਟਾ ਮੈਂ ਤਾਂ ਆਪ ਗੜ ਸੰਕਰ ਗਈ ਮੈਂ ਤਾਂ ਹੁਣੇ ਆ ਕੇ ਬੈਠੀ ਆ ਦਾਦੀ ਪੋਤੀ ਅਸੀਂ ਗਏ ਆ ਸ਼ਰਾਬ ਪੀਣ ਦੇ ਵਿਲੇ ਰਤ ਹੋਈ ਉਹ ਤੇਰਾ ਮੁੰਡਿਆ ਨਾ ਕਿ ਸਾਨੂੰ ਦੱਸੇਗਾ ਤੁਹਾਡੇ ਮੁੰਡੇ ਉੱਧ ਡਿੱਗੇ ਪਏ ਆ ਤੁਸੀਂ ਜਾ ਕੇ ਪਤਾ ਕਰੋ ਸੁਖੀ ਆ ਕੀ ਤੇ ਜਦੋਂ ਤੁਸੀਂ ਪਹੁੰਚੇ ਤੇ ਕੀ ਹੋਇਆ ਸੀਗਾ ਉੱਥੇ ਜਦੋਂ ਲਮਲੇਟ ਪਏ ਜਦੋਂ ਗਏ ਮੈਂ ਜਾ ਕੇ ਦੇਖਿਆ ਤਾਂ ਮੈਂ ਤਾਂ ਚਿੱਕਾ ਮਾਰਨ ਲੱਗੀ ਰੋਣ ਲੱਗੀ ਮੈਂ ਜਦੋਂ ਮੈਂ ਮੇਰੇ ਕਿ ਕਿ ਨਹੀਂ ਤੰਬਾਕਾ ਫਿਰ ਤੁੱਕ ਕਰਕੇ ਆਪਾ ਹਸਪੀਟਲ ਲੈ ਕੇ ਚਲਦੇ ਆਂ ਤੁਸੀਂ ਕਿਦਾ ਗੈਰ ਹੋ ਸ਼ਰਾਬ ਪੀਣਾ ਡੈਥ ਹੋਣੀ ਸਰਾਫਿੱਤੇ ਪਈਆਂ ਨਾਲ ਬੋਤਲਾਂ ਦੇ ਗੀਵਿੰਗ ਆ ਕਿੰਨੇ ਵਾਰ ਸੀ ਕਿੱਥੇ ਸੀ ਨਾਠੇ ਕਰਵਾਨੀ ਪਲਾਪਾ ਵਿੱਚ ਸੀਗੇ ਨਾਠੇ ਕਿੰਨੇ ਜਣੇ ਸੀਗੇ ਪ੍ਰਿੰਸ ਪਹਿਲਾ ਸੀ ਨਹੀਂ ਸੀ ਕਿੰਨੇ ਜਣੇ ਸੀਗੇ ਤਿੰਨ ਜਾਨੀ ਸੀਗੇ ਤੇ ਇਹਦੇ ਕੱਲੇ ਤੇ ਵੀ ਖਰਾਬ ਹੋਇਆ ਜਾਂ ਹੋਰ ਨਾ ਤੇ ਉਹ ਦੋਨੋਂ ਉਹ ਵੀ ਇਦਾਂ ਹੀ ਆ ਉਹ ਵੀ ਕੀ ਉਹ ਮਰ ਗਏ ਉਹ ਵੀ ਆਹੇ ਉਹ ਵੀ ਇੰਦਾ ਹੀ ਮਰ ਗਏ ਹੁਣ ਇਹ ਪਤਾ ਆਓ ਮੇਰੇ ਪੇਸੇ ਲੈ ਕੇ ਆ ਕੇ ਉਹ ਵੀ ਉਸ ਸੀਗੇ ਕਿੱਦਾਂ ਨਹੀਂ ਕੋਈ ਹੌਸ ਨਹੀਂ ਸੀ ਮਾਦਾ ਜਿੱਦਾਂ ਅਸੀਂ ਆਪਣਾ ਮੁੰਡਾ ਲੈ ਕੇ ਆਏ ਉਹ ਵੀ ਇਦਾਂ ਹੀ ਆ ਮੁੰਡੇ ਮੁਤਾਬਕ ਕਿੰਨੇ ਜਾਨੇ ਸੀਗੇ ਤਿੰਨ ਜਾਨੀ ਸੀਗੇ ਤੈਨੂੰ ਉਹ ਬਾਕੀ ਦੋ ਜਾਨੇ ਕਿੱਥੇ ਸੀ ਕਿਤੇ ਉਹਨਾਂ ਦੇ ਰਿਸ਼ਤੇਦਾਰ ਹੋਣ ਕਿ ਪਾ ਜੱਬ ਬਚਾਵਾਂ ਹਰੇਕ ਆਪਣਾ ਬੱਚਾ ਲੈ ਕੇ ਪਾ ਦੇ ਜੀ ਤੁਹਾਡੇ ਮੁਤਾਬਕ ਤਿੰਨਾਂ ਦੀ ਡੈਥ ਹੋ ਗਈ ਹਾਂਜੀ ਹਾਂਜੀ ਤਿੰਨਾਂ ਦੀ ਹੋ ਗਈ ਸਾਡੀ ਤੇ ਕਿਸਮਤ ਹੋ ਗਈ ਕਿੰਨੇ ਕੋਈ ਦਾ ਟਾਈਮ ਵਿਆਹ ਹੋਇਆ ਸੀ ਕੰਮ ਤੋਂ ਹਾਂ ਬੱਚੇ ਕਿੰਨੇ ਬੱਚੇ ਕਿੰਨੇ ਬੱਚੇ ਤੇ ਕਿੰਨੇ ਬੱਚੇ ਦੋ ਕੁੜੀਆਂ ਇੱਕ ਮੁੰਡਾ ਦੋ ਕੁੜੀਆਂ ਦਾ ਵਿਆਹ ਕਰਕੇ ਰੱਖਿਆ ਮੈਂ ਦੁਵਾਲੀ ਦਾ ਵਿਆਹ ਕਰਕੇ ਚੰਨੀ ਵਾਰ ਜਾਂਦਾ ਸੀ ਬੇਟਾ ਮੰਗਾ ਠੀਕ ਹੈ ਮੈਨੂੰ ਫੋਨ ਆਇਆ ਸੀਗਾ ਕਿਸੇ ਨੇ ਦੱਸਿਆ ਮੈਨੂੰ ਮੈਟਰ ਰੱਖ ਕੇ ਕਿ ਇਦਾਂ ਦਾ ਕਰਕੇ ਕੋਈ ਬੱਚਾ ਹੈਗਾ ਰਿੰਕੂ ਨਾਮ ਦਾ ਉਹਦੀ ਮੌਤ ਹੋ ਗਈ ਹੈ ਸ਼ਰਾਪੀਨ ਕਰਕੇ ਔਰ ਸ਼ਾਇਦ ਕੋਈ ਨਸ਼ਾ ਡੋਜ਼ੀ ਹੋ ਸਕਦਾ ਵੈ ਲੇਕਿਨ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਮਿਲਿਆ ਹੋਣਾ ਮੈਂ ਡਾਕਟਰ ਸਾਹਿਬ ਕਹਿੰਦੇ ਸੀ ਰੀਜ਼ਨ ਡਿਸਕਲੋਜ਼ ਨਹੀਂ ਕਰਦੇ ਪਰ ਜੋ ਉਹਦੇ ਪੇਰੈਂਟਸ ਹੈਗੇ ਉਹਦੇ ਮਦਰ ਹੈਗੀ ਹੈ ਉਹਨੇ ਡਿਸਕਲੋਜ਼ ਕੀਤਾ ਕਿ ਸ਼ਰਾਬ ਤਿੰਨ ਬੱਚੇ ਪੀਦੇ ਸੀਗੇ ਔਰ ਤਿੰਨਾਂ ਦੇ ਵਿੱਚੋਂ ਜਿਹੜੇ ਹੈਗੇ ਉਹਨੂੰ ਫੋਨ ਆਇਆ ਕਿ ਇਦਾਂ ਦਾ ਕਰਕੇ ਜਿਹੜੀ ਸ਼ਰਾਬ ਪੀਕੇ ਤਨੋਂ ਲੇਟੀ ਹੋਈ ਹੈ ਔਰ ਮੂੰਹ ਚੋਂ ਝੰਗ ਨਿਕਲ ਰਹੀ ਹੈ ਕਹਿੰਦੇ ਅਸੀਂ ਉੱਥੇ ਮੌਕੇ ਤੇ ਪਹੁੰਚੇ ਆ ਤੇ ਆਪਣੇ ਬੱਚੇ ਨੂੰ ਪਾ ਕੇ ਟੈਂਪੋ 'ਚ ਸੀ ਇੱਥੇ ਲੈ ਕੇ ਆਏ ਆ ਇੱਥੇ ਆ ਕੇ ਡਾਕਟਰਸ ਨੇ ਡੀਪੀ ਅਡਿਟ ਕਰਤਾ ਜਿਹੜੀ ਮੈਂ ਡਾਕਟਰ ਕੋਲੋਂ ਗੱ ਔਰ ਬਾਕੀ ਵੀ ਉਹ ਕਹਿੰਦੇ ਦੋ ਬੱਚੇ ਜਿਹੜੇ ਹੈਗੇ ਜੋ ਪੇਰੈਂਟਸ ਦਾ ਕਹਿਣਾ ਉਹਨਾਂ ਲਈ ਡੀ ਦਾ ਕਹਿਣਾ ਹੈਗਾ ਮਾਤਾ ਜੀ ਦਾ ਕਹਿਣਾ ਹੈ ਉਹ ਕਹਿੰਦੇ ਜੋ ਵੀ ਜਿਹੜਾ ਹੈਗਾ ਵਾ ਔਰ ਬਾਕੀ ਦੋ ਬੱਚਿਆਂ ਦੀ ਬੋਡੀ ਵਾਸੇ ਸਾਨੂੰ ਪਤਾ ਨਹੀਂ ਹੈਗਾ ਪਰ ਉਹ ਵੀ ਡੈਥ ਹੋ ਚੁੱਕੀ ਸੀ ਜੋ ਉਹਨਾਂ ਦਾ ਕਹਿਣਾ ਹੈਗਾ ਆਈ ऍम ਨਾਟ ਸ਼ੋਰ ਮੈਂ ਉਹਦੇ ਬਾਰੇ ਨਹੀਂ ਕਹਿ ਸਕਦਾ ਪਰ ਕਮਾਲ ਦੀ ਗੱਲ ਦੇਖੋ ਇਹ ਸਰਕਾਰ ਜਿਹੜੀ ਹੈਗੀ ਆ ਇਹ ਗੱਲ ਕਰਦੀ ਨਸ਼ਿਆਂ ਦੇ ਵਿਰੁੱਧ ਤੇ ਅੱਜ ਹਾਲਾਤ ਇਹ ਹੋ ਗਏ ਕਿ 25 ਡੈਥਸ ਪਹਿਲੇ ਸਾਡੀਆਂ ਬੱਚਿਆਂ ਦੀ ਜਿਹੜੀਆਂ ਨੇ ਭਾਈਆਂ ਦੀ ਭੈਣਾਂ ਦੀ ਸਾਡੇ ਭਾਈਆਂ ਦੀ ਡੈਥ ਹੋਈਆਂ ਉਹ ਮਜਿਠੇ ਹਲਕੇ ਚ ਹੋਈਆਂ ਨੇ ਔਰ ਅੱਜ ਇੱਕ ਡੈਥ ਚੜੀ ਹੈਗੀ ਹੈ ਮੈਂ ਹੁਣ ਦੇਖ ਕੇ ਆ ਰਿਹਾ ਨੇ ਡਾਕਟਰ ਸਾਹਿਬ ਨੇ ਕਨਫਰਮ ਕਰਤੀ ਕੀ ਹੋਈ ਹੈ ਅਗਰ ਮੈਂ ਪੇਰੈਂਟਸ ਦੀ ਗੱਲ ਕਰਾਂ ਤਾਂ ਉਹ ਪੇਰੈਂਟਸ ਕਹਿੰਦੇ ਕਿ ਦੋ ਡੈਥ ਹੋ ਰਹੀਆਂ ਅਗਰ ਤਿੰਨ ਡੈਥ ਆਹੀ ਨਕਲੀ ਸ਼ਰਾਬ ਪੀ ਕੇ ਹੋ ਰਹੀਆਂ ਨੇ ਤੇ ਤਾਂ ਪਤਾ ਲੱਗਦਾ ਹੈਗਾ ਕਿੱਦਾਂ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਵੇਚੀ ਜਾ ਰਹੀ ਹੈ ਔਰ ਮੈਂ ਤਾਂ ਅੱਗੇ ਵੀ ਗੱਲ ਕਹੀ ਸੀ ਆ ਜਿੰਨੇ ਠੇਕੇਦਾਰ ਸ਼ਰਾਬ ਦੇ ਹੈਗੇ ਆ ਇਹ ਸਰਕਾਰ ਦੇ ਪਾਲੇ ਹੋਏ ਆ ਔਰ ਸਰਕਾਰ ਦੇ ਹਿੱਸੇਦਾਰ ਨੇ ਸਰਕਾਰ ਦਾ ਕੋਈ ਹਿੱਸੇਦਾਰੀ ਲੈਦੀ ਹੈ ਔਰ ਬੜੀ ਬੜੀ ਸ਼ਰਮ ਦੀ ਅਲੀ ਗੱਲ ਹੈਗੀ ਹੈ ਕਿ ਕੋਈ ਵੀ ਬੰਦਾ ਇਹਨਾਂ ਚੋ ਵੇਖੋ ਤੁਸੀਂ ਗੱਲ ਕਰਦੇ ਇਹ ਖਰੀਦਣ ਦੀ ਕੋਸ਼ਿਸ਼ ਕਰਦੇ ਕਿ 5 ਲੱਖ ਦੇ ਤਾਂ ਸਰਕਾਰ ਵੱਲੋਂ 2 ਲੱਖ ਦੇ ਇਹ ਜੇਬ ਚੋਂ ਤਾਂ ਪੈਣਾ ਨਹੀਂ ਇਹਨਾਂ ਸਰਕਾਰ ਚੋਂ ਜਾਣਾ ਇਹ ਸਰਕਾਰ ਦਾ ਪੈਸਾ ਸਾਡਾ ਟੈਕਸ ਦਾ ਪੈਸਾ ਜਿਹੜਾ ਹੈਗਾ ਵੈ ਪਹਿਲੇ ਨਕਲੀ ਸ਼ਰਾਬ ਪਿਆ ਕੇ ਬੱਚੇ ਮਾਰ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ 5 ਲੱਖ 2 ਲੱਖ ਰੁਪਏ ਦੇ ਕੇ ਉਹਨੂੰ ਸੈਟਲਮੈਂਟ ਕਰ ਚ ਲੈਣਦੇ ਆ ਇਹ ਭਗਵੰਤਵਾਨ ਉਹੀ ਹੈ ਔਰ ਸਰਕਾਰ ਉਹੀ ਹੈ ਜਿਨ੍ਹਾਂ ਨੇ ਗੱਲ ਕੀਤੀ ਸੀਗੀ ਕਿ ਭਾਈ ਜੇ ਕੈਪਟਨ ਮਨਿੰਦਰ ਸਿੰਘ ਦੀ ਸਰਕਾਰ ਸੀ ਸੀਐਮ ਸੀ ਕਿ 302 ਦਾ ਮਕਦਮਾ ਹੋਣਾ ਚਾਹੀਦਾ ਮਰਡਰ ਦਾ ਕੇਸ ਹੋਣਾ ਚਾਹੀਦਾ ਤੇ ਹੁਣ ਕਿਉਂ ਨਹੀਂ ਹੋਣਾ ਚਾਹੀਦਾ ਤੇ ਅੱਗੇ ਕਹਿੰਦੇ ਕਰੋੜ ਕਰੋੜ ਦਾ ਕੰਪਨਸੇਸ਼ਨ ਹੋਣੀ ਚਾਹੀਦੀ ਅੱਜ ਕਿਉਂ ਨਹੀਂ ਹੋਣੀ ਚਾਹੀਦੀ ਅੱਜ 5 ਲੱਖ ਰੁਪਏ ਦੇ ਕੇ ਸਾਰੀ ਜਾਂਦੇ ਆ ਤੇ 5 ਲੱਖ ਦੇ ਕੇ ਕੰਪਰਮਾਈਜ਼ ਕਰਦੇ ਪਏ ਹੈਗੇ ਸੈਟਲਮੈਂਟਾਂ ਕਰਦੇ ਵੇ ਇਹ ਕੋਈ ਸੈਟਲਮੈਂਟਾਂ ਤਰੀਕੇ ਨਹੀਂ ਹੈਗੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਤਾਂ ਇਮੀਡੀਏਟਲੀ ਇਦਾਂ ਹੀ ਬਿਨਾ ਕਪੜੇ ਜਿੱਦਾਂ ਪਾਏ ਸੀ ਨਾਈਟਸੂਟ ਇਦਾਂ ਹੀ ਮੈਂ ਆ ਗਿਆ ਤੇ ਇਹਨਾਂ ਨੂੰ ਇੰਨੀ ਨਹੀਂ ਹੈਗੀ ਕਿ ਇਹਨਾਂ ਨੂੰ ਪਤਾ ਲੱਗੇ ਮੇਰੇ ਖਿਆਲ ਸਰਕਾਰ ਨੂੰ ਘੰਟੇ ਤੋਂ ਵੱਧ ਹੋ ਗਿਆ ਹੁਣਾਂ ਮੈਂ ਔਰ ਇੱਕ ਦਾ ਸਰਕਾਰ ਦਾ ਕੋਈ ਨੁਮਾਇੰਦਾ ਹੁਣ ਤੱਕ ਨਹੀਂ ਪਹੁੰਚਿਆ ਪਰ ਮੈਨੂੰ ਇੰਨੇ ਹੈਗਾ ਕਿ ਮੇਰੀ ਵੀਡੀਓ ਦੇਖ ਕੇ ਮੈਨੂੰ লাইਵ ਵੇਖ ਕੇ ਤੇ ਤੁਹਾਡੇ ਚੈਨਲ ਨੂੰ ਲਾਈਵ ਦੇਖ ਕੇ ਜਿੱਥੇ ਵੀ ਦੇਖਣ ਤੋਂ ਬਾਅਦ ਇਹ ਬੇਸ਼ਰਮ ਬੰਦੇ ਉਧੋ ਪਹੁੰਚ ਜਾਂਦੇ ਆ ਜਦੋਂ ਇਹ ਸੜਕਾਂ ਦਾ ਇਸ਼ੂ ਚੱਕਿਆ ਹੈਗਾ ਸੜਕਾਂ ਨਹੀਂ ਸੀ ਬੰਦੀਆਂ ਤਾਂ ਅੱਜ ਵੇਖੋ ਸਾਰੇ ਸੜਕਾਂ ਐਕਸ਼ਨ ਦੀ ਇਨਕੁਆਰੀ ਸ਼ੁਰੂ ਕਰ ਲਈਏ ਜੋ ਮੇਰੀ ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਮੀਡੀਆ ਦੀ ਮਿਹਰਬਾਨੀ ਹੈ ਔਰ ਸੋਸ਼ਲ ਮੀਡੀਆ ਦੀ ਮਿਹਰਬਾਨੀ ਹੈ ਕਿਬਾ ਜਦੋਂ ਵੀ ਕੋਈ ਇਸ਼ੂ ਚੱਕਦਾ ਹੈਗਾ ਤਾਂ ਐਟਲੀਸ ਜਿਹੜੇ ਸਰਕਾਰ ਹੈ ਇਸ ਦੇ ਵਿੱਚ ਮੰਗ ਕੀ ਕਰਦੇ ਸਰ ਮੈਂ ਮੰਗਦਾ ਮੈਂ ਕਹਿਣਾ ਜੀ 302 ਦਾ ਮੁਕਦਮਾ ਦਾ ਹੋਣਾ ਚਾਹੀਦਾ ਹੈ ਠੇਕੇਦਾਰ ਹੈਗੇ ਦਰੂ ਵਾਲੇ ਪਹਿਲੀ ਗੱਲ ਔਰ ਨਾਲ ਸਰਕਾਰ ਤੇ ਹੋਣਾ ਚਾਹੀਦਾ ਵਾ ਜਿਹੜੇ ਰਿਸਪਾਂਸਿਬਲ ਹੈ ਔਰ ਕਮ ਸੇ ਕਮ ਗਰੀਬ ਬੰਦੇ ਹੈਗੇ ਪਰਿਵਾਰ ਹੈ ਇਹਨਾਂ ਨੂੰ 1-1 ਕਰੋੜ ਰੁਪਏ ਦੇ ਕੰਪਨਸੇਸ਼ਨ ਦੇਣੀ ਚਾਹੀਦੀ ਹੈਗੀ ਇਹ ਮੇਰੀ ਮੰਗ ਹੈ ਜੀ ਹੁਮਰ ਸਾਹਿਬ ਮੇਨ ਕਿੱਥੋਂ ਦੀ ਸ਼ੁਰੂਆਤ ਹੁੰਦੀ ਹੈ ਕਿੱਥੋਂ ਦੀ ਜਰੀਏ ਸਪਲਾਈ ਸ਼ੁਰੂ ਹੁੰਦੀ ਹੈ ਵੇਖੋ ਮੇਰੇ ਨਾਲ 34 ਸਾਲ ਹੋ ਗਏ ਵਕਾਲਤ ਕਰਦੇ ਆ ਮੈਂ ਆਹੀ ਚੀਜ਼ਾਂ ਦੇਖਦਾ ਸਪਲਾਈ ਹਮੇਸ਼ਾ ਹੀ ਸਰਕਾਰ ਤੋਂ ਸ਼ੁਰੂ ਹੋਈ ਆ ਸਰਕਾਰ ਦੇ ਬੰਦੇ ਸਰਕਾਰ ਦੇ ਬੰਦੇ ਜਿਹੜੇ ਹੈਗੇ ਆ ਅਗਰ ਵਿੱਚ ਨਹੀਂ ਹੈਗੇ ਤਾਂ ਪੁਲਿਸ ਜਿਹੜੀ ਹੈਗੀ ਇਮੀਡੀਏਟ ਐਕਸ਼ਨ ਕਰਕੇ ਆਰੈਸਟ ਕਰ ਲੈਂਦੀ ਆ ਪਰ ਜਿੱਥੇ ਸਰਕਾਰ ਜਿਹੜੀ ਹੈਗੀ ਆਪ ਇਹਨੂੰ ਆਲਡਾ ਉੱਥੇ ਕਿਹਨੂੰ ਅਰੈਸਟ ਕਰਨ ਹਮਮ ਕਮਨ ਸੱਜੇ ਸਵੇਰੇ ਮੋਤਾਲੀ ਪੁਸ਼ਟੀ ਹੋ ਜਾਂਦੀ ਆ ਸ਼ਰਾਬ ਦੇ ਨਾਲ ਕੋਈ ਲੱਗਦਾ ਸਿਰਫ ਮੁਆਵਜ਼ਾ ਹੀ ਸੰਭਵ ਹੈ ਨਾ 302 ਦਾ ਮਾਮਲਾ ਹੋਣਾ ਚਾਹੀਦਾ ਵੇ ਕਿਸੇ ਨੂੰ ਸ਼ਰਮ ਨਹੀਂ ਕਰਦਾ ਮੁੱਦਾ ਬਣਾਉਗੀ ਇਹ ਲੈ ਬੋਲ ਕੋਈ ਨਹੀਂ ਮੁੱਦਾ ਹੈਗਾ ਇਹ ਬਹੁਤ ਵੱਡਾ ਮੁੱਦਾ ਹੈਗਾ ਸਾਡੇ ਤਿੰਨ ਜਾਨਾਂ ਗਈਆਂ ਨੇ ਇੱਕ ਜਾਨ ਦਾ ਕਨਫਰਮਡ ਹੈ ਦੋ ਸਿਰ ਦਾ ਕਨਫਰਮ ਹੋ ਜਾਣਗੀਆਂ ਅਗਰ ਤਿੰਨ ਜਾਨਾਂ ਗਈਆਂ ਹੈਗੀਆਂ ਨੇ ਇਹ ਜਿਹੜਾ ਹੈਗੀ ਅਨੇ ਰਿਸਪਾਂਸਿਬਿਲਟੀ ਕਿ ਦੀ ਬੰਦੀ ਹੈ ਸਰਕਾਰ ਦੀ ਬੰਦੀ ਹੈ ਸੋ ਸਰਕਾਰ ਹਰ ਪੱਖੋਂ ਰਿਸਪਾਂਸਿਬਲ ਹੈਗੀ ਜਾਨਾਂ ਲਈ ਦੇ ਲਈ ਮਿੱਥਾ ਪਰ ਤਿਰ